NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਸਾਦਿਕ ਦੇ ਡਿਵਾਈਨ ਮਾਤਾ ਗੁਜਰੀ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿਖੇ ਕੈਂਪ ਆਯੋਜਿਤ ਕੀਤਾ ਗਿਆ। ਇਸ ਮੌਕੇ ਨੈਸ਼ਨਲ ਥਰੋਬਾਲ ਚੈਂਪੀਅਨਸ਼ਿਪ ਦੀ ਟਰਾਇਲ ਜਿਹੜੇ ਸਕੂਲ ਦੇ ਵਿੱਚ ਕਰਵਾਏ ਜਾ ਰਹੇ ਹਨ। ਵੱਖ-ਵੱਖ ਜ਼ਿਲ੍ਹਿਆਂ ਤੋਂ ਬੱਚਿਆਂ ਨੇ ਭਾਗ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਕੂਲ ਦੇ ਚੇਅਰਮੈਨ ਕਮਲ ਹਰਿੰਦਰ ਸਿੰਘ ਸੰਧੂ ਤੇ ਕੋਚ ਜਸਮਾਨ ਸਿੰਘ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਡੀ ਸਾਦਿਕ ਤੋਂ ਖਾਸ ਰਿਪੋਰਟ। ਹਾਂਜੀ ਸਰ, ਜਿਹੜਾ ਆਪਣੇ ਸਕੂਲ ਦੇ ਵਿੱਚ ਅੱਜ ਕੈਂਪ ਲਗਾਇਆ ਗਿਆ ਹੈ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਸਰ, ਇਹ ਜਿਹੜਾ ਕੈਂਪ ਲਵਾਇਆ ਗਿਆ ਹੈ ਥਰੋਬਾਲ ਦਾ, ਜਿਹੜਾ ਮਤਲਬ ਨੈਸ਼ਨਲ ਹੋ ਰਿਹਾ ਟੂਰਨਾਮੈਂਟ, ਉਹਦੇ ਸੰਬੰਧ ਵਿੱਚ ਕੈਂਪ ਲਾਇਆ, ਜਿਹਦੇ ਵਿੱਚ ਵੱਖ-ਵੱਖ ਡਿਸਟ੍ਰਿਕਟ ਤੋਂ ਬੱਚੇ ਆਏ ਹੋਏ ਆ। ਤੇ ਜਿਹੜਾ ਇਹ ਕੈਂਪ ਆ, ਜਿਹਦੇ ਵਿੱਚ ਮਤਲਬ 46ਵੇਂ ਜਿਹੜੇ ਸੀਨੀਅਰ ਤੇ 31ਵੀਂ ਜਿਹੜੀ ਸਬ ਜੂਨੀਅਰ ਹੋ ਰਹੀ ਹੈ, ਇਹ ਝਾਰਖੰਡ ਦੇ ਵਿੱਚ ਹੋ ਰਹੀ ਹੈ, ਜਿਹਦੇ 'ਚ ਜਿਹੜੇ ਬੱਚੇ ਸਿਲੈਕਟ ਕੀਤੇ ਹੋਏ ਆ, ਉਹ 25 ਜਿਹੜਾ ਦਸੰਬਰ ਤੋਂ ਇੱਥੋਂ ਰਵਾਨਾ ਹੋਣਗੇ ਤੇ ਉੱਥੇ ਜਿਹੜਾ ਇਹ ਮੈਚ ਖੇਡ ਕੇ ਟੂਰਨਾਮੈਂਟ ਦੇ ਵਿੱਚ ਹਿੱਸਾ ਲੈਣਗੇ। ਬਾਕੀ ਇਹ ਜਸਮਾਨ ਸਾਹਿਬ ਤੁਹਾਨੂੰ ਥੋੜਾ ਬਰੀਫ ਚ ਦੱਸ ਦੇਣਗੇ ਤੇ ਥੋੜਾ ਜਸਮਾਨ ਸਾਹਿਬ।
ਹਾਂਜੀ ਜਸਮਨ ਜੀ, ਕਿਹੜਾ ਕੈਂਪ ਲਾਇਆ ਗਿਆ, ਕਿਹੜੇ ਕਿਹੜੇ ਜ਼ਿਲ੍ਹਿਆਂ ਤੋਂ ਬੱਚੇ ਅੱਜ ਆਏ ਹੋਏ ਸਕੂਲ?
ਹਾਂਜੀ, ਇਹ ਜਿਹੜਾ ਆਪਣੇ ਕੈਂਪ ਲੱਗਿਆ ਹੋਇਆ ਇੱਥੇ ਜੀ ਡਿਵਾਈਨ ਮਾਤਾ ਗੁਜਰੀ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਾਦਿਕ ਜੀ, ਇੱਥੇ ਆਪਣੇ ਸੀਨੀਅਰ ਦੇ ਬੱਚੇ ਤੇ ਸਬ ਜੂਨੀਅਰ ਦੇ ਬੱਚੇ ਜੋ ਇੱਥੇ ਕੈਂਪ ਦੇ ਵਿੱਚ ਆਏ ਹੋਏ ਆ। ਇਹ ਟੀਮ ਦੇ ਵਿੱਚ ਆਪਣੇ ਜੀ ਫਿਰੋਜ਼ਪੁਰ ਡਿਸਟ੍ਰਿਕਟ ਤੋਂ, ਫਰੀਦਕੋਟ ਡਿਸਟ੍ਰਿਕਟ ਤੋਂ, ਮੋਗਾ ਡਿਸਟ੍ਰਿਕਟ ਤੋਂ, ਜਲੰਧਰ ਤੋਂ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬੱਚੇ ਆਏ ਹੋਏ ਆ। ਵੀ ਤਕਰੀਬਨ 20 ਬੱਚੇ ਆਏ ਹੋਏ ਆ, ਜਿਨ੍ਹਾਂ ਦੇ ਵਿੱਚੋਂ 15 ਬੱਚਿਆਂ ਦੀ ਅਸੀਂ ਸਿਲੈਕਸ਼ਨ ਕਰਨੀ ਆ ਤੇ ਆਪਣਾ 5 ਦਿਨ ਦਾ ਕੈਂਪ ਆ ਜੀ। ਇਸ ਤੋਂ ਬਾਅਦ ਇਹ ਟੀਮ ਆਪਣੀ 25 ਤਰੀਕ ਨੂੰ ਰਵਾਨਾ ਹੋਵੇਗੀ। ਝਾਰਖੰਡ ਦੇ ਵਿੱਚ ਟੂਰਨਾਮੈਂਟ ਹੋ ਰਿਹਾ ਜੀ, ਉਸ ਦੇ ਲਈ ਪੰਜਾਬ ਟੀਮ ਵੱਲੋਂ ਇਹ ਜਾਣਗੇ ਤੇ ਉੱਥੇ ਨੈਸ਼ਨਲ ਦਾ ਟੂਰਨਾਮੈਂਟ ਖੇਡਣਗੇ ਜੀ।
ਇਹ ਟੂਰਨਾਮੈਂਟ ਕਿੰਨੇ ਦਿਨਾਂ ਦਾ ਉੱਥੇ ਚੱਲੂਗਾ ਜੀ?
ਇਹ ਜੀ ਆਪਣੇ 3 ਦਿਨ ਦਾ ਟੂਰਨਾਮੈਂਟ ਹੈ, 27, 28 ਤੇ 29 ਨੂੰ 3 ਦਿਨ ਦੀ ਉੱਥੇ ਚੈਂਪੀਅਨਸ਼ਿਪ ਹੋ ਰਹੀ ਹੈ ਇਹ। ਹਾਂਜੀ।
Thank you.